ਇੱਕ ਔਰਤ ਜਿਹੜੀ ਨਸ਼ੇ ਦੇ ਹਾਲਾਤ ਵਿੱਚ ਮਿਲੀ ਤੇ ਜਿਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ।
ਆਹ ਸਾਡਾ ਅੰਮ੍ਰਿਤਸਰ, ਆਹ ਹਾਲਤ ਵੇਖੋ ਸਾਡੇ ਅੰਮ੍ਰਿਤਸਰ ਦੀ। ਆਹ ਸੰਗਮ ਸਿਨੇਮਾ ਜੇ, ਇੱਥੇ ਪੁਲਿਸ ਖਲੋਤੀ ਹੁੰਦੀ 24 ਘੰਟੇ। ਆਹ ਵੇਖੋ।
ਜਦੋਂ ਇਸ ਦਾ ਆਪਾਂ ਕ੍ਰਿਮੀਨਲ ਰਿਕਾਰਡ ਦੇਖਿਆ ਤੇ ਐਂਟੀ ਸੋਸ਼ਲ ਐਕਟੀਵਿਟੀ ਦੇ ਵਿੱਚ ਲਿਪਤ ਹੋਣ ਕਰਕੇ ਇਹਦੇ ਤੇ ਧਾਰਾ 126, 170 BNSS ਦੀ ਕਰਦੇ ਹੋਏ ਇਸ ਨੂੰ 27 ਮਈ 2025 ਨੂੰ ਜੇਲ੍ਹ ਭੇਜਿਆ ਗਿਆ। ਉੱਥੋਂ ਇਹ 2/6/2025 ਨੂੰ ਵਾਪਸ ਆਈ।
ਹੈਲੋ, ਹੋਸ਼ ਕਰੇਂਗੀ ਬੀਬੀ? ਕਿੱਥੇ ਬੈਠੀ ਆ? ਘਰ ਨਹੀਂ ਜਾਣਾ? ਕਿੱਥੋਂ ਆਈ ਆ? ਲਓ ਜੀ, ਸੁਰਤ ਹੀ ਨਹੀਂ ਕੋਈ। ਲੋਕੀ ਕਹਿੰਦੇ ਨਸ਼ਾ ਮੁੱਕ ਗਿਆ ਜੀ ਇੱਥੇ, ਛਿੱਕੂ ਮੁੱਕਾ ਜੀ।
ਇਹ ਮਕਬੂਲਪੁਰਾ ਚੌਂਕ ਦੇ ਗੇਟ ਦੇ ਬਿਲਕੁਲ ਨਾਲ ਯੁੱਧ ਨਸ਼ਿਆਂ ਵਿਰੁੱਧ। ਆ ਦੇਖੋ ਜੀ, ਅੱਜ ਮਿਤੀ 22 ਜੂਨ 2025, 8:30 ਵਜੇ। ਵੇਖੋ ਜੀ, ਆ ਯੁੱਧ ਨਸ਼ਿਆਂ ਵਿਰੁੱਧ।
ਜੀ, ਕੱਲ ਮਿਤੀ 21 ਜੂਨ 2025 ਬੱਸ ਸਟੈਂਡ ਅੰਮ੍ਰਿਤਸਰ ਨੇੜੇ ਇੱਕ ਔਰਤ ਜਿਹੜੀ ਨਸ਼ੇ ਦੇ ਹਾਲਾਤ ਵਿੱਚ ਮਿਲੀ ਤੇ ਜਿਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ। ਇਸ ਤੇ ਸਵਿਫਟ ਐਕਸ਼ਨ ਲੈਂਦੇ ਹੋਏ ਸਬ ਡਿਵੀਜ਼ਨ ਈਸਟ ਦੀ ਟੀਮ ਨੇ ਇਸ ਚੀਜ਼ ਨੂੰ ਵੈਰੀਫਾਈ ਕਰਵਾਇਆ ਅਤੇ ਜਿਹੜੀ ਔਰਤ ਦਾ ਨਾਮ ਪਾਇਲ ਕੁਮਾਰੀ, ਜੋ ਪੱਟੀ ਡਿਸਟ੍ਰਿਕਟ ਤਰਨਤਾਰਨ ਦੀ ਰਹਿਣ ਵਾਲੀ ਹੈ, ਸਾਬਿਤ ਹੋਇਆ। ਜਦੋਂ ਇਸ ਦਾ ਆਪਾਂ ਕ੍ਰਿਮੀਨਲ ਰਿਕਾਰਡ ਦੇਖਿਆ ਤੇ ਐਂਟੀ ਸੋਸ਼ਲ ਐਕਟੀਵਿਟੀ ਦੇ ਵਿੱਚ ਲਿਪਤ ਹੋਣ ਕਰਕੇ ਇਹਦੇ ਤੇ ਧਾਰਾ 126, 170 BNSS ਦੀ ਕਰਦੇ ਹੋਏ ਇਸ ਨੂੰ 27 ਮਈ 2025 ਨੂੰ ਜੇਲ੍ਹ ਭੇਜਿਆ ਗਿਆ। ਉੱਥੋਂ ਇਹ 2/6/2025 ਨੂੰ ਵਾਪਸ ਆਈ, ਜੋ ਕਿ ਇਹ ਪਾਇਲ ਕੁਮਾਰੀ ਡਰੱਗ ਐਡਿਕਟ ਵੀ ਹੈਗੀ ਆ ਤੇ ਜਿਹੜੀ punjab sarkar ਦੀ ਮੁਹਿੰਮ ਚੱਲਦੀ ਪਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਅੰਤਰਗਤ ਆਪਾਂ ਇਸ ਲੇਡੀ ਨੂੰ 3 ਜੂਨ, 6 ਜੂਨ ਅਤੇ 9 ਜੂਨ ਨੂੰ ਤਿੰਨ ਵਾਰ ਇਹਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਇਆ ਗਿਆ, ਪਰੰਤੂ ਇਹਦੇ ਵੱਲੋਂ ਕੰਸੈਂਟ ਨਾ ਦੇਣ ਕਰਕੇ ਇਹਨੂੰ ਉੱਥੋਂ ਓਟ ਸੈਂਟਰ ਤਬਦੀਲ ਕੀਤਾ ਗਿਆ ਤੇ ਆਪਾਂ ਇਸ ਤੇ ਹਜੇ ਹੋਰ ਕਾਰਵਾਈ ਕਰਦੇ ਪਏ ਹਾਂ ਤੇ ਇਸ ਲੇਡੀ ਦਾ ਪਤਾ ਕਰਵਾ ਕੇ ਆਪਾਂ ਇਹਦੇ ਰੀਹੈਬਿਲਿਟੇਸ਼ਨ ਦੇ ਵਾਸਤੇ civil authorities, NGOs and civil societies ਨਾਲ ਸੰਪਰਕ ਕੀਤਾ ਹੈ ਤੇ ਇਹਦੀ ਰੀਹੈਬਿਲਿਟੇਸ਼ਨ ਵਾਸਤੇ ਆਪਾਂ ਪ੍ਰਬੰਧ ਕਰ ਰਹੇ ਹਾਂ। ਧੰਨਵਾਦ।